ਜੋ ਵੀ ਇਹਨਾਂ ਨੇ ਮੰਗ ਪੱਤਰ ਦਿੱਤਾ ਹੈ, ਜਿਹੜੇ ਚਾਰ ਸੀਗੇ ਇਹਨਾਂ ਨੇ ਨੋਮੀਨੇਟ ਕੀਤੇ ਆ, ਉਹਦੇ ਸੰਬੰਧ ਵਿੱਚ ਸੀਗਾ। ਅਸੀਂ ਜਿਹੜਾ ਹੈਗਾ ਮਾਨਯੋਗ ਸੀਪੀ ਸਾਹਿਬ ਵੱਲੋਂ, ਸਾਡੇ ਡੀਸੀਪੀ ਜੁਆਇੰਟ ਸੀਪੀ ਸਾਹਿਬ ਵੱਲੋਂ ਅਸੀਂ ਵੈਰੀਫਿਕੇਸ਼ਨ ਸਾਰੀ ਕਰ ਰਹੇ ਹਾਂ, ਸੀਸੀ ਕੈਮਰੇ ਦੇਖ ਰਹੇ ਹਾਂ। ਜਿਹਦਾ ਵੀ ਜੋ ਕਸੂਰ ਹੋਊਗਾ, ਅਸੀਂ ਬਣਦੀ ਕਾਰਵਾਈ ਕਰਾਂਗੇ ਉਹਨਾਂ 'ਤੇ।
ਤੇ ਹੁਣ ਤੱਕ ਗ੍ਰਿਫਤਾਰੀ ਕੋਈ ਨਹੀਂ ਹੋਈ?
ਨਹੀਂ, ਹਜੇ ਅਸੀਂ ਵੈਰੀਫਾਈ ਕਰ ਰਹੇ ਹਾਂ ਕਿਹਦਾ ਕੀ ਕਸੂਰ ਆ, ਠੀਕ ਹੈ ਨਾ? ਸਾਡੇ ਕੋਲ ਕਈ ਕੈਮਰਿਆਂ ਦੀਆਂ ਫੋਟੋਸ ਆਈ ਆ, ਅਸੀਂ ਉਹ ਦੇਖ ਰਹੇ ਹਾਂ। ਸਾਰੀ ਸਾਡੀ ਟੀਮ ਅਲੱਗ-ਅਲੱਗ ਲੱਗੀ ਆ। ਅਸੀਂ ਇਹਨਾਂ ਜਿਹੜਾ ਹੈਗਾ ਇਹਨਾਂ ਦਾ ਧਰਨਾ ਜਿਹੜਾ ਹੈਗਾ ਚੁਕਾਉਣ ਲੱਗੇ, ਚੱਕਤਾ ਇਹਨਾਂ ਨੇ। ਉਸ ਤੋਂ ਬਾਅਦ ਜੋ ਵੀ ਹੋਊਗਾ ਅਸੀਂ ਦੇਖ ਕੇ
ਉਹਨਾਂ ਦਾ ਕਹਿਣਾ ਕਿ ਜਦੋਂ ਤੱਕ ਗ੍ਰਿਫਤਾਰੀ ਨਹੀਂ ਹੁੰਦੀ, ਧਰਨਾ ਪ੍ਰਦਰਸ਼ਨ ਜਾਰੀ ਰਹੇਗਾ।
2 ਦਿਨ ਦਾ ਅਲਟੀਮੇਟਮ ਦੀ ਗੱਲ ਕਰ ਰਹੇ
ਨਹੀਂ, ਕੋਈ ਗੱਲ ਨਹੀਂ। ਸਾਰੇ ਭਗਵਾਨ ਵਾਲਮੀਕੀ ਮਹਾਰਾਜ ਦੀ ਸ਼ੋਭਾ ਯਾਤਰਾ ਆ, ਉਹਦੇ ਸੰਬੰਧ 'ਚ ਅਸੀਂ ਰਿਕੁਐਸਟ ਕੀਤੀ, ਉਹ ਕਹਿੰਦੇ ਠੀਕ ਆ। ਉਹ ਆਪ ਹੀ ਅਨਾਉਂਸਮੈਂਟ ਲੱਗੇ ਕਰਨ, ਤੁਹਾਨੂੰ ਦੱਸ ਦਿੰਦੇ ਫਿਰ ਵਿੱਚ।
ਕੁਝ ਬੰਦੇ ਨੋਮੀਨੇਟ ਕੀਤੇ ਗਏ?
ਦੂਸਰੇ ਪੱਖ ਵੱਲੋਂ ਵੀ ਕੁਝ ਜਿਹੜਾ ਕਿ ਧਰਨਾ ਪ੍ਰਦਰਸ਼ਨ ਦੀ ਗੱਲ
ਨਹੀਂ, ਕੋਈ ਪ੍ਰਦਰਸ਼ਨ ਨਹੀਂ। ਦੂਜੇ ਧਰਨੇ ਵਾਲਿਆਂ ਨਾਲ ਸਾਡੀ ਗੱਲ ਹੋਈ ਆ, ਉਹ ਕੋਈ ਇੱਦਾਂ ਦੀ ਗੱਲ, ਉਹ ਵੀ ਠੀਕ ਠਾਕ ਹੈ। ਕੋਈ ਆਪਣੇ ਭਰਾ ਆ, ਅਸੀਂ ਭਾਈਚਾਰਾ ਕਾਇਮ ਰੱਖਣਾ ਪੰਜਾਬ ਦੇ ਵਿੱਚ। ਅਸੀਂ ਕੋਈ ਵੀ ਇੱਦਾਂ ਦੀ ਜਿਹੜੀ ਹੈਗੀ ਆ ਸਥਿਤੀ ਨੂੰ ਨਹੀਂ ਬਣਾਉਣਾ ਚਾਹੁੰਦੇ।
ਹਾਲੇ ਤੱਕ ਜਿਹੜੀ ਕਾਰਵਾਈ, ਉਹਦੇ ਵਿੱਚ ਕਿੰਨੇ ਬੰਦੇ ਨੋਮੀਨੇਟ ਕੀਤੇ ਗਏ ਜਾਂ ਕਿ?
ਉਹਨਾਂ ਨੇ ਚਾਰ ਬੰਦੇ ਨੂੰ ਸਾਨੂੰ ਲਿਸਟ ਦਿੱਤੀ ਆ, ਉਹ ਅਸੀਂ ਵੈਰੀਫਾਈ ਕਰਦੇ ਆ। ਉਹ ਉਹਨਾਂ ਦੀ ਵੈਰੀਫਾਈ ਕੀ ਹੈਗਾ, ਕੋਈ ਉਹਨਾਂ ਨੇ ਸੀਸੀ ਕੈਮਰੇ 'ਚ ਆਇਆ ਉਹਨਾਂ ਦੇ ਜਿਹੜਾ ਲੜਕੇ ਨਾਲ ਉਹ ਕਹਿੰਦੇ ਇਹਨਾਂ ਨੇ ਕੁੱਟਮਾਰ ਕੀਤੀ, ਉਹ ਸਾਰੀ ਵੈਰੀਫਾਈ ਹਜੇ ਮੈਂ ਐਸਐਚਓ ਸਾਹਿਬ ਕੋਲ ਫਾਈਲ ਪਈ ਆ, ਮੈਂ ਚੈੱਕ ਕਰਕੇ ਫਿਰ ਤੁਹਾਨੂੰ ਦੱਸ ਦੂੰਗਾ।
ਕੀ ਨਾਮ ਕੀ ਨੇ ਜਿਹਨਾਂ ਨੂੰ ਨੋਮੀਨੇਟ ਕੀਤਾ?
ਨਾਲ ਖੜੇ ਆ ਰਹੇ ਨੇ।
ਡੋਰਾ ਹੀ ਤੁਹਾਡੇ ਹਿੰਦੂਆਂ ਨੂੰ ਬਹੁਤ ਮਾਣ ਹੈ।
ਮੁੜ ਕੇ ਆਪਾਂ ਆ ਜੀ ਅੱਗੇ, ਪਹਿਲਾਂ ਸਭ ਨੂੰ ਬੈਠ ਲੈਣ ਦਈਏ। ਸਾਰੇ ਬੈਠ ਜਾਓ, ਸਾਰੇ ਪਿੱਛੇ ਹੋ ਜਾਓ, ਸਾਰੇ ਪਿੱਛੇ ਹੋ ਜਾਓ।
ਭਾਜੀ, ਸਾਰੇ ਮੀਡੀਆ ਦੇ ਭਰਾ।
ਵਿੱਚੇ ਡੀਜੀਪੀ ਵੀ ਨੱਪ ਦਿਆਂਗੇ, ਮੁੱਲਾ ਡੀਜੀਪੀ ਵੀ ਨੱਪ ਦਿਆਂਗੇ, ਮੁੱਲਾ ਡੀਜੀਪੀ ਵੀ ਨੱਪ ਦਿਆਂਗੇ,
ਸਾਰੇ ਪਾਕਿਸਤਾਨ ਤੱਕ ਦਿਆਂਗੇ,
ਮੁੱਲਾ ਡੀਜੀਪੀ ਵੀ ਨੱਪ ਦਿਆਂਗੇ, ਬਸ ਇੱਕੀ ਦੁੱਕੀ ਚੱਕ ਦਿਆਂਗੇ,
ਲੋੜ ਪਈ ਤਾਂ ਪਾਕਿਸਤਾਨ ਤੱਕ ਦਿਆਂਗੇ,
ਇੱਕੀ ਦੁੱਕੀ।
ਬੈਠੋ ਸਾਰੇ ਜਣੇ, ਇੰਦਰਜੀਤ ਜੀ ਬੈਠੋ, ਬੈਠੋ ਸਾਰੇ, ਬੈਠੋ ਸਾਰੇ। ਮੇਰੇ ਬਿਲਕੁਲ ਕਾਇਮ ਆ, ਹੁਣ ਵੀ ਕਾਇਮ ਆ ਪ੍ਰਸ਼ਾਸਨ ਆਪਣਾ। ਜਦੋਂ ਪ੍ਰਸ਼ਾਸਨ ਸੁਣੋ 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 ਸਾਰੇ, ਜੇ ਪ੍ਰਸ਼ਾਸਨ ਉਹਦੀ ਅਰੈਸਟ ਪਾ ਦੇਗਾ, ਫਿਰ ਆਪਾਂ ਸ਼ਾਂਤ ਆ, ਸੰਤ ਸਮਾਜ ਸਾਡੇ ਕੋਲ ਖੜਾ, ਸਾਡੇ ਕੋਲ ਖੜਾ। ਅਗਰ ਇੱਕ ਮਿੰਟ, ਅਗਰ ਆਪਾਂ ਉਹਨਾਂ ਨੇ ਆਪਣੀ ਗੱਲ ਰੱਖਤੀ, ਆਪਾਂ ਆਪਣਾ ਜਿਹੜਾ ਗਿਆਪਨ ਆ ਇੱਕ ਉਹਨਾਂ ਨੂੰ ਨਾਲ ਦੇ ਦਈਏ, ਉਸ ਤੋਂ ਬਾਅਦ ਜਾਏਗਾ ਕੋਈ ਨਹੀਂ। ਅਗਲਾ ਡਿਸੀਜਨ ਆਪਾਂ ਇੱਥੇ ਬਹਿ ਕੇ ਕਰਾਂਗੇ।
ਜੈ ਸ਼੍ਰੀ ਰਾਮ।
ਆਪਾਂ ਆਪਣਾ ਕੰਮ ਕਰੀਏ, ਪ੍ਰਸ਼ਾਸਨ ਦੇ ਅਧਿਕਾਰੀ ਆਪਾਂ ਉਹਨਾਂ ਨੂੰ ਗਿਆਪਨ ਦਈਏ, ਮੰਨਦੇ ਆ ਠੀਕ ਆ, ਨਹੀਂ ਤਾਂ ਫਿਰ ਆਪਾਂ ਆਪਣਾ ਡਿਸੀਜਨ ਇੱਥੇ ਸੰਤ ਸਮਾਜ ਸਾਡੇ ਕੋਲ ਕਰਾਂਗੇ।
ਇੱਕੀ ਦੁੱਕੀ ਚੱਕ ਦਿਆਂਗੇ, ਲੋੜ ਪਈ ਤਾਂ ਚੱਕ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ।
ਜੋ ਵੀ ਇਹਨਾਂ ਨੇ ਕਿਹਾ ਸੀ, ਚਾਰ ਬੰਦਿਆਂ ਦੇ ਨਾਮ ਦਿੱਤੇ ਸੀ, ਉਹ ਅਸੀਂ ਵੈਰੀਫਾਈ ਕਰਕੇ ਨੋਮੀਨੇਟ ਕਰ ਲਏ ਆ।
ਜੈ ਸ਼੍ਰੀ ਰਾਮ।
ਉਸ ਤੋਂ ਬਾਅਦ ਅਸੀਂ ਹੋਰ ਵੈਰੀਫਾਈ ਕਰ ਰਹੇ ਆ, ਜਿਹੜੇ ਵੀ ਕੈਮਰੇ ਸਾਨੂੰ ਆ ਰਹੇ ਆ, ਜਿਹਦਾ ਵੀ ਕੋਈ ਕਸੂਰ ਹੋਊਗਾ, ਉਹ ਮੈਂ ਕੋਈ ਵੀ ਹੈਗਾ, ਅਸੀਂ ਕਾਰਵਾਈ ਕਰਾਂਗੇ।
ਭਾਈ, ਉਹ ਵੀਡੀਓ ਨਕਲੀ ਥੋੜੀ ਕੀ ਕਰਦੇ ਪਏ?
ਨਹੀਂ, ਸਾਰੇ ਨਹੀਂ।
ਨਹੀਂ, ਇਹ ਨਾ ਕਰੋ ਭਾਈ। ਡੀਸੀ ਦਫ਼ਤਰ ਬਾਹਰ ਦੀ ਵੀਡੀਓ ਯਾਰ।
ਉਹ ਜਿਹੜੀ ਤੁਸੀਂ ਮੇਰੀ ਗੱਲ ਸੁਣੋ ਸ਼੍ਰੀਮਾਨ ਜੀ, ਅਸੀਂ ਉਹ ਗੱਲ ਨਾ ਕਰੀਏ। ਸੁਣੋ ਮੇਰੀ, ਨਹੀਂ, ਇੱਕ ਮਿੰਟ ਸਾਰੇ।
ਜਵਾਬ ਆ ਦੇ ਰਹੇ, ਆਪਾਂ ਗੱਲ ਕਰ
ਉਹ ਕਹਿੰਦੇ ਨੋਮੀਨੇਟ ਕਰ ਲਿਆ ਤੁਹਾਡੇ ਸਾਹਮਣੇ ਕਹਿ ਰਹੇ।
ਆਪਾਂ ਆਪਣਾ ਡਿਸੀਜਨ ਬਾਅਦ ਚ ਕਰਾਂਗੇ, ਆਪਾਂ ਆਪਣਾ ਦੱਸ ਦੇ, ਉਹਨਾਂ ਨੂੰ ਦੱਸ ਲੈ।
ਉਹਨਾਂ ਨੇ ਕਹਿਤਾ ਨੋਮੀਨੇਟ ਕਰ ਲਿਆ ਤੁਹਾਡੇ ਸਾਹਮਣੇ।
ਨਹੀਂ ਕਹਿੰਦੇ ਕਰਨੇ ਆ।
ਕਰ ਲਿਆ ਕਹਿੰਦੇ ਪਏ, ਕਹੀ ਬੋਲੇ।
ਪਾਗਲ ਹੈ ਯਾਰ, ਧਿਆਨ ਨਾਲ ਸੁਣੋ, ਕਹਿੰਦੇ ਵੈਰੀਫਾਈ ਕਰਕੇ ਕਰਾਂਗੇ।
ਸਾਫ ਦਾ ਸ਼ਕਲਾਂ ਦਿਖਦੀਆਂ ਪਈਆਂ।
ਹਿੰਦੂ ਬਣ ਕੇ ਕੰਮ ਕਰੋ, ਹਿੰਦੂ ਬਣ ਕੇ। ਆਹ ਬੰਦਾ ਦੋਸ਼ੀ ਆ ਮੇਨ, ਇਹਨੇ ਸਾਰੇ ਦੰਗੇ ਭੜਕਾਏ ਆ।
ਫੇਸਬੁੱਕ ਤੇ ਬਕਵਾਸ ਲਿਖ ਰਿਹਾ।